ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰਾ। ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੇਰਾ ਪਿੰਡ ਠੀਕਰੀਵਾਲਾ, ਬਰਨਾਲੇ ਤੋਂ 5 ਕਿਲੋਮੀਟਰ ਦੂਰ ਜੀ।
ਜੀ, ਜ਼ਿਲ੍ਹਾ ਬਰਨਾਲਾ, ਬਰਨਾਲਾ ਸ਼ਹਿਰ ਦੇ ਨਾਲ ਹੀ ਆ ਗਿਆ ਜਮਾਂ।
ਜ਼ਿਲ੍ਹਾ ਬਰਨਾਲਾ, ਹਾਂਜੀ, ਬਰਨਾਲੇ ਤੋਂ 5 ਕਿਲੋਮੀਟਰ ਦੂਰ।
ਠੀਕ ਆ, ਸੇਵਾ ਸਿੰਘ ਠੀਕਰੀਵਾਲ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੇਰਾ ਮੋਬਾਈਲ ਨੰਬਰ ਆ 98760 31487।
98760
31487 ਜੀ।
31487।
ਹਾਂਜੀ।
ਜਿਹੜੇ ਆਪਾਂ ਮੱਝ ਦੇਖ ਰਹੇ ਹਾਂ ਜੀ, ਸੂਆ ਕਿਹੜਾ ਸੂਰੀ ਹੈ?
ਇਹ ਚੌਥੇ ਸੂਏ।
ਅੱਛਾ, ਚੌਥਾ ਸੂਆ ਸੂਰੀ ਹੈ।
ਹਾਂ ਹਾਂਜੀ।
ਕਿੰਨੇ ਟਾਈਮ ਤੋਂ ਆਪਣੇ ਕੋਲ ਜੀ ਇਹ?
ਇਹ ਆਪਣੇ ਕੋਲੇ ਇੱਕ ਝੋਟੀ ਦਾ ਆਪਾਂ ਪਰ ਤੁਹਾਡੇ ਚੈਨਲ ਤੇ ਵੇਚੀ ਆ, ਉਹ ਇਹਦੀ ਸੀਗੀ ਜੀ ਇੱਕ।
ਅੱਛਾ, ਪਹਿਲੇ ਸੂਏ ਵਾਲੇ।
ਹਾਂ, ਇੱਕ ਝੋਟੀ ਇਹਦੀ ਆ ਖੜੀ ਹੈ ਜੀ।
ਅੱਛਾ, ਕਹਿੰਦਾ ਬਾ ਦੋ ਬੱਚੇ ਆਪਾਂ ਇਹਦੇ ਤਿਆਰ ਕਰ ਲਏ ਘਰੇ।
ਹਾਂ ਹਾਂ ਹਾਂ, ਕਰ ਲਿਆ।
ਅੱਛਾ, ਹੁਣ ਚੌਥਾ ਸੂਆ ਸੂਰੀ ਆ।
ਹਾਂਜੀ, ਹਾਂ ਹਾਂ।
ਤੇ ਕਿੰਨੇ ਦਿਨ ਰਹਿ ਗਏ ਸੂਣ ਚ ਅੱਜ ਇਹਦੇ?
ਇਹਦੇ ਦਿਨ 5-4 ਦਿਨ ਲੈ ਜੂ ਜੀ। ਵੀ ਅਸੀਂ ਵੀ ਥੋੜਾ ਜਿਹਾ ਵੀ ਐ ਵੀ ਪਹਿਲਾਂ ਹੀ ਪਾਈ ਆ ਵੀ ਇੱਕ ਅੱਧਾ ਦਿਨ ਤਾਂ ਤੁਸੀਂ ਪੋਸਟ ਕਰ ਦੇਣ ਲੱਗ ਜਾਂਦਾ, ਲਊ ਹਜੇ ਦਿਨ ਤਾਂ।
ਜੀ। ਅੱਛਾ, ਕਹਿਣ ਦਾ ਭਾਵ ਇੱਕ ਹਫ਼ਤਾ ਲਗਭਗ ਹਜੇ ਕੱਢ ਜੂਗੀ ਇਹ।
ਹਾਂ, ਹੋ ਸਕਦਾ, ਹਾਂ, ਲੈ ਸਕਦੀ ਬਿਲਕੁਲ।
ਤੇ ਦੁੱਧ ਪਿਛਲੀ ਵਾਰ ਕਿੰਨਾ ਕਰਿਆ ਹੈ ਇਹਦਾ ਜੀ?
ਦੁੱਧ ਇਹਦਾ ਵੀਰ ਜੀ ਜਿੰਨੀ ਸੇਵਾ ਕਰੋ ਉਨਾ ਹੀ ਆ। ਅਸੀਂ 14-15 ਕਿਲੋ ਤੱਕ ਦੁੱਧ ਦਾ ਚੋਇਆ ਵਾ ਮੇਰੇ ਵੀਰ, ਘਰੇ ਰੱਖਣ ਵਾਲੇ, ਅਸੀਂ ਡੇਅਰੀ ਫਾਰਮਿੰਗ ਵਾਲੇ ਨਹੀਂ ਹੈਗੇ।
ਅੱਛਾ, ਕਹਿਣ ਦਾ ਬਾਅਦ ਚੰਗੀ ਕੇਅਰ ਨਾਲ 7 ਕਿਲੋ ਦੁੱਧ ਪਰ ਟਾਈਮ ਦਾ ਦਿੰਦੀ ਰਹੀ ਹੈ।
ਹਾਂ ਹਾਂਜੀ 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 ਹਾਂਜੀ। ਬਾਕੀ ਹੁਣ ਵੀ ਜੀ ਮੇਰੇ ਕੋਲੇ ਟ੍ਰਾਂਜੀਸ਼ਨ ਦੇ ਉਹ ਪਏ ਆ ਬਿੱਲ ਦੋ, ਆ ਦੋ ਨੇ, ਮੈਂ ਚਾਰ ਗੱਟੇ ਦੋਨਾਂ ਨੂੰ ਚਾਰ ਤੇ ਆਮ ਇੱਕ ਗੱਟਾ ਰੈਫਰੈਂਸ ਦਿੰਦੇ ਆ।
ਅੱਛਾ ਜੀ।
ਵਿਟਾਮਿਨ ਐਚ ਖਾਲੀ ਪਿਆ, ਮੈਂ ਤੁਹਾਨੂੰ ਵੀਡੀਓ 'ਚ ਵੀ ਦਿਖਾ ਸਕਦਾ ਜਿਹੜੇ ਚਾਰ ਨੇ।
ਅੱਛਾ, ਕਹਿੰਦਾ ਬਸ ਸਮਾਨ ਵਗੈਰਾ ਆਪਣਾ ਪੂਰਾ ਸਾਂਭਿਆ ਵਾ ਜਮਾ ਇਹਨੂੰ ਵੀ।
ਹਾਂ, ਲੈ ਲਓ ਟ੍ਰਾਂਜੀਸ਼ਨ ਨਾਲ ਚੱਕ ਕੇ। ਹਾਂਜੀ ਹਾਂ, ਪੂਰਾ ਜੀ, ਸਾਰੇ ਪਸ਼ੂ ਤਸੱਲੀ ਨਾਲ ਕਰਦੇ ਆ। ਤੁਹਾਡੇ ਚੈਨਲ ਤੇ ਆਏ ਵਾਰ ਪਸ਼ੂ ਵੇਚਦੇ ਆ ਜੀ, ਪਰ ਅਸੀਂ ਜਿਹੜਾ ਮੁੱਲ ਮੰਗਿਆ ਸਾਨੂੰ ਪਹਿਲੀ ਕਾਲ ਤੇ ਉਹ ਮੁੱਲ ਮਿਲਿਆ।
ਅੱਛਾ,
ਇਹ ਚੈਨਲ ਤੇ ਉਹ ਕਮੈਂਟ ਵੀ ਕਰ ਦੂ ਵੀਰ।
ਤੇ ਰੇਟ ਇਹਦਾ ਕੀ ਕਰਿਆ ਐਤਕੀ ਇਹਦਾ?
ਇਹਦਾ ਰੇਟ ਅਸੀਂ ਫੋਨ ਤੇ ਹੀ ਕਰ ਦਿੰਦੇ ਸਮੇਂ।
ਬਾ ਹੋਊਗਾ ਜਮਾ ਵੇਚਣ ਵਾਲਾ ਹੀ।
ਹਾਂ ਹਾਂ, ਵੇਚਣ ਵਾਲਾ ਜੀ ਬਿਲਕੁਲ। ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਜਿੰਨੇ ਪਸ਼ੂ ਵਿਕੇ ਆ ਪਹਿਲੀ ਕਾਲ ਤੇ ਹੀ ਵਿਕੇ ਆ।
ਅੱਛਾ
ਇੱਕ ਗਾਂ ਵੇਚੀ ਸੀ ਪਰਾਰ ਪਾਰ, ਇੱਕ ਝੋਟੀ ਵੇਚੀ ਆ।
ਹਾਂ, ਸਾਹੀਵਾਲ ਵੇਚੀ ਸੀ ਆਪਾਂ।
ਹਾਂ, ਧੂਰੀ ਤੋਂ ਬੰਦਾ ਲੈ ਕੇ ਗਿਆ ਸੀ।
ਅੱਜ ਮੈਂ ਤੀਜੀ ਖਾਣ ਚੌਥੀ ਵਾਰ ਆਇਆ ਵੀਡੀਓ ਪਾਉਣ।
ਜੀ ਜੀ ਜੀ। ਆਹ ਵਿਟਾਮਿਨ ਐਚ ਟ੍ਰਾਂਜੀਸ਼ਨ ਦੇ ਅੱਡ ਪਏ ਉਹ ਗੱਟੇ, ਹੁਣ ਮੌਕੇ ਤੇ ਐਮਰਜੈਂਸੀ ਆਪਣੇ ਜ਼ਿਆਦਾ ਕਹਿੰਦੇ।
ਅੱਛਾ, ਆਹ ਦੋ ਆਪਾਂ ਚਾਰ ਤੇ ਚਲ ਕੋਈ ਗੱਲ ਨਹੀਂ।
ਜੀ ਜੀ।
ਅੱਛਾ, ਵੀ ਲੀਟਰ ਵਗੈਰਾ ਵਧੀਆ ਸਾਂਭੀ ਆ ਤੇ ਚੋਣ ਚਵਾ ਦੀ ਵਧੀਆ ਚੰਗੀ ਆ ਹਨਾ।
ਹਾਂ ਹਾਂ, ਪੂਰੀ ਜੀ, ਪੂਰੀ ਤਸੱਲੀ ਵਾਲੀ।
ਸੋ ਵੀਰੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ।
ਹਾਂਜੀ, ਦੇਖ
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਦਿੰਦੀ ਹੈ ਜੀ ਇਹ?
ਦੁੱਧ ਦਾ ਜੀ ਇਹਦਾ ਪੂਰੀ ਵਸੀਲ ਹੈਗੀ, ਬਹੁਤ ਲੰਬਾ ਸਮਾਂ ਦੇ ਦਿੰਦੀ ਹੈ ਵੀ ਮੰਨ ਲਾ ਗੱਭਣ ਹੋਣ ਤੋਂ 5 ਮਹੀਨੇ 6 ਤੱਕ ਵੀ ਦੇ ਦਿੰਦੀ ਹੈ। ਸਾਡੇ ਸਾਰੇ ਪਸ਼ੂ ਦਿੰਦੇ ਆ ਜੀ, ਅਸੀਂ ਇਹਦੇ ਪਿੱਛੇ ਨਹੀਂ ਸਾਡੇ।
ਅੱਛਾ, ਕਹਿਣ ਦਾ ਭਾਵ 3.5 4 ਮਹੀਨੇ ਦਾ ਗੈਪ ਆਉਂਦੀ ਆ ਬਸ ਇਹ ਧੋਰੇ ਬਾਹਰ ਨੂੰ।
ਹਾਂ ਹਾਂ ਹਾਂ, ਪਾਉਂਦੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ ਸੋਹਣਾ ਵਧੀਆ ਵਜਨ ਵਜੂਦ ਵਾਲੇ, ਚੰਗੀ ਪਲੀ ਵੀ ਆ। ਜੈਨੂਅਨ ਇਸ ਵਾਰ ਚੌਥਾ ਸੂਆ ਸੂਰੀ ਆ। ਸੂਣ ਦੇ ਵਿੱਚ ਅੱਜ ਇਹਦੇ 5-4 ਦਿਨ ਪੈਂਡਿੰਗ ਪਏ ਆ। ਤੇ ਕੱਦ ਕਾਠ ਵਗੈਰਾ ਚੰਗਾ ਸਾਫ ਸੁਥਰਾ, ਕਹਿਣ ਦਾ ਭਾਵ ਵਧੀਆ ਜਿਹੜੇ ਵੀ ਨੇ ਬਰੀਡ ਤਿਆਰ ਕਰਨੇ ਆ, ਦੋ ਬਾਈਆਂ ਨੇ ਝੋਟੀਆਂ ਇਹ ਤਿਆਰ ਕਰ ਲਈਆਂ ਤੇ ਹੁਣ ਸੂਰੀ ਆ ਚੌਥਾ ਸੂਆ।
ਹਾਂਜੀ ਹਾਂਜੀ।
ਰੇਟ ਵੀਰ ਕਹਿੰਦੇ ਜਮਾ।
ਸਾਡੇ ਉਹ ਸੂਣ ਵਾਲੀ ਹੈ ਜੀ, ਅਸੀਂ ਤਾਂ ਵੇਚਦੇ ਹਾਂ, ਅਸੀਂ ਤਾਂ ਮੁਲਾਜ਼ਮ ਆ, ਮੇਰੇ ਵਾਈਫ, ਮੈਂ ਖੁਦ ਜੋਬ ਤੇ ਨਾਲ ਖੇਤੀ ਕਰਦਾ, ਤਾਂ ਵੇਚਦੇ ਹਾਂ।
ਅੱਛਾ, ਉਹ ਝੋਟੀ ਇਹਦੀ ਦੂਜੇ ਸੂਏ ਵਾਲੀ ਆ ਗਈ ਹੈ ਨਾ।
ਉਹ ਹਾਂ ਸੂਣ ਵਾਲੀ ਆ। ਹਾਂਜੀ
ਤਾਂ ਦੂਜੇ ਸੂਏ ਵਾਲੀ ਝੋਟੀ ਨਾਲ ਨੂੰ ਚੌਥੇ ਸੂਏ ਨੂੰ ਨਾਲ ਸੂਣ ਵਾਲੀ ਹੋ ਗਈ।
ਹਾਂ ਹਾਂ ਹਾਂ।
ਸੋ ਵੀਰੋ ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਆ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।